ਮਹਿਕਪ੍ਰੀਤ ਦੇ ਪਤੀ Ravi ਨੇ ਅੱਜ ਲਾਈਵ ਆ ਕੇ ਮਹਿਕਪ੍ਰੀਤ ਨੂੰ ਲੈ ਕੇ ਚੁੱਪੀ ਤੋੜ ਦਿੱਤੀ। ਉਸਨੇ ਕੁਝ ਅਜਿਹੀਆਂ ਗੱਲਾਂ ਮਹਿਕ ਬਾਰੇ ਕਹਿ ਦਿੱਤੀਆਂ ਕਿ ਸੁਣਨ ਵਾਲੇ ਹੈਰਾਨ ਰਹਿ ਗਏ। ਸੋਸ਼ਲ ਮੀਡੀਆ ਉੱਤੇ ਮਹਿਕ ਪਿਛਲੇ ਕਾਫੀ ਸਮੇਂ ਤੋਂ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਲੋਕਾਂ ਵੱਲੋਂ ਉਸ ਦੇ ਪਤੀ Ravi ਅਤੇ ਉਸ ਦੇ ਪਰਿਵਾਰ ਉੱਤੇ ਵੱਡੇ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ। ਜਾਣਕਾਰੀ ਮੁਤਾਬਕ ਮਹਿਕਪ੍ਰੀਤ, ਜੋ punjabi vlogger ਦੇ ਭਰਾ Ravi ਦੀ ਘਰਵਾਲੀ ਹੈ, ਪਿਛਲੇ ਦਿਨੀਂ ਕੈਨੇਡਾ ਵਿੱਚ ਡਿਪਰੈਸ਼ਨ ਦੀ ਸ਼ਿਕਾਰ ਹੋ ਗਈ ਸੀ। ਉਸ ਵੇਲੇ ਇਲਾਜ ਲਈ ਉਸ ਨੂੰ ਇਕੱਲੀ ਨੂੰ ਪੰਜਾਬ ਭੇਜਿਆ ਗਿਆ, ਜਿਸ ਕਰਕੇ ਲੋਕ ਕਹਿ ਰਹੇ ਹਨ ਕਿ ਇਸ ਮੁਸ਼ਕਲ ਸਮੇਂ ਵਿੱਚ ਜਿੱਥੇ ਸਾਰੇ ਪਰਿਵਾਰ ਨੂੰ ਉਸ ਦੇ ਨਾਲ ਖੜ੍ਹਨਾ ਚਾਹੀਦਾ ਸੀ, ਉੱਥੇ ਕੋਈ ਵੀ ਉਸ ਦੇ ਨਾਲ ਖੜ੍ਹਾ ਨਹੀਂ ਦਿਸ ਰਿਹਾ। ਲੋਕਾਂ ਦੀ ਨਾਰਾਜ਼ਗੀ ਤੁਸੀਂ punjabi vlogger ਦੀਆਂ ਵੀਡੀਓਜ਼ ਹੇਠ ਦੇਖ ਸਕਦੇ ਹੋ। ਕਿਸੇ ਨੇ ਕਿਹਾ, ਤੁਸੀਂ ਰੋਵੋਗੇ ਅੱਖਾਂ 'ਚ ਘਸੁੰਨ ਲੈ ਲੈ ਕੇ ਜਿਹੜਾ ਤੁਸੀਂ ਬੇਗਾਨੀ ਧੀ ਨਾਲ ਕੀਤਾ। ਮੰਗਦੇ ਲੋਕੋ, ਤੁਹਾਡਾ ਪਰਮਾਤਮਾ ਨੇ ਬੁਰਾ ਹਾਲ ਕਰਨਾ, ਤੁਸੀਂ ਵਿਚਾਰੀ ਇੰਨੀ ਸਿਆਣੀ ਲੜਕੀ ਨੂੰ ਛੱਡ ਦਿੱਤਾ। ਪਹਿਲਾਂ ਆਪਣੇ ਭਰਾ ਦੀ ਘਰਵਾਲੀ ਨੂੰ ਤਾਂ ਡਿਪਰੈਸ਼ਨ ਚੋਂ ਕੱਢ ਲਓ, ਉਹ ਵਿਚਾਰੀ ਇਕੱਲੀ ਰਹਿ ਗਈ। ਇਹਨਾਂ ਸਾਰਿਆਂ ਕਮੈਂਟਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਲੋਕ ਇਸ ਮਾਮਲੇ ਤੇ ਕਿੰਨਾ ਗੁੱਸੇ ਵਿੱਚ ਹਨ। ਇਸ ਵੇਲੇ ਮਹਿਕਪ੍ਰੀਤ ਹਸਪਤਾਲ ਵਿੱਚ ਆਪਣੀ ਬਿਮਾਰੀ ਨਾਲ ਇਕੱਲੀ ਲੜ ਰਹੀ ਹੈ ਤੇ ਕੁਝ ਲੋਕਾਂ ਦਾ ਤਾਂ ਕਹਿਣਾ ਹੈ ਕਿ ਸ਼ਾਇਦ Ravi ਤੇ ਮਹਿਕ ਦਾ ਤਲਾਕ ਹੋ ਗਿਆ, ਕਿਉਂਕਿ ਮਹਿਕ ਨੇ ਆਪਣਾ ਅਲੱਗ YouTube channel ਬਣਾ ਲਿਆ ਹੈ। ਹੁਣ ਸਭ ਨੂੰ ਇੰਤਜ਼ਾਰ ਹੈ ਕਿ Ravi ਕਦੋਂ ਖੁੱਲ੍ਹ ਕੇ ਇਸ ਮਾਮਲੇ ਤੇ ਬੋਲੇਗਾ ਅਤੇ ਦੱਸੇਗਾ ਕਿ ਉਹ ਆਪਣੀ ਪਤਨੀ ਨੂੰ ਇਕੱਲੀ ਕਿਉਂ ਛੱਡ ਗਿਆ। ਫਿਲਹਾਲ Ravi ਜਾਂ ਉਸਦੇ ਪਰਿਵਾਰ ਵੱਲੋਂ ਕੋਈ ਸਪਸ਼ਟੀਕਰਨ ਸਾਹਮਣੇ ਨਹੀਂ ਆਇਆ, ਪਰ ਮਹਿਕ ਦੇ ਚਾਹਣ ਵਾਲੇ ਉਸ ਦੀ ਸਿਹਤ ਲਈ ਅਰਦਾਸ ਕਰ ਰਹੇ ਹਨ ਅਤੇ ਉਸ ਨੂੰ ਹੌਸਲਾ ਦੇ ਰਹੇ ਨੇ। ਇਸ ਪੂਰੇ ਮਾਮਲੇ ਤੇ ਸੋਸ਼ਲ ਮੀਡੀਆ ਤੇ ਤੂਫਾਨ ਲਿਆਂਦਾ ਪਿਆ ਹੈ। ਲੋਕਾਂ ਨੂੰ ਇੰਤਜ਼ਾਰ ਹੈ ਕਿ ਕਦੋਂ punjabi vlogger ਜਾਂ ਉਸ ਦਾ ਪਰਿਵਾਰ ਇਸ ਮਾਮਲੇ ਬਾਰੇ ਖੁੱਲ੍ਹ ਕੇ ਅੰਦਰਲੀ ਗੱਲ ਦੱਸੇਗਾ। ਸਾਡੀ ਇਹੋ ਅਰਦਾਸ ਹੈ ਕਿ ਮਹਿਕ ਜਲਦ ਤੋਂ ਜਲਦ ਠੀਕ ਹੋ ਜਾਵੇ। ਤੇ ਜੇ ਤੁਸੀਂ ਵੀ Ravi ਜਾਂ ਉਸ ਦੀ ਫੈਮਿਲੀ ਦਾ ਬਿਆਨ ਸਭ ਤੋਂ ਪਹਿਲਾਂ ਸੁਣਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।